ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਹੈ। ਹੜ੍ਹਾਂ ਨੇ ਅਜਿਹਾ ਕਹਿਰ ਢਾਇਆ, ਨਾ ਸਿਰ ਤੇ ਛੱਤ ਬਚੀ, ਨਾ ਡੰਗਰ ਵੱਛਾ। ਅਜਿਹੇ ਦੇ ਵਿੱਚ ਸਰਕਾਰਾਂ ਜਦੋਂ ਮਦਦ ਕਰਨਗੀਆਂ ਕਰਨਗੀਆਂ, ਪਰ ਪੰਜਾਬ ਹਿਤੈਸ਼ੀ, ਪੰਥ ਦਰਦੀ ਅਜਿਹੀਆਂ ਕੁਝ ਸ਼ਖਸੀਅਤਾਂ ਨੇ ਜਿਨ੍ਹਾਂ ਦੀ ਮਦਦ ਦੇ ਕਰਕੇ ਬਹੁਤੇ ਲੋਕਾਂ ਦੇ ਸਿਰ ਤੇ ਹੁਣ ਛੱਤ ਵੀ ਹੈ ਤੇ ਖਾਣ ਨੂੰ ਰਾਸ਼ਨ ਵੀ ਹੈ। ਇਹਨਾਂ ਦੇ ਵਿੱਚੋਂ ਹੀ ਇੱਕ ਨੇ ਉਹ ਸ਼ਖਸੀਅਤ ਜਿਹੜੀ ਹਰ ਵਕਤ ਹਰ ਕਿਸੇ ਦੀ ਮਦਦ ਲਈ ਅੱਗੇ ਆਉਂਦੀ ਹੈ, ਤੇ ਉਹ ਨੇ ਮਹਾਰਾਸ਼ਟਰ ਦੇ ਸਿੱਖ ਆਗੂ ਬਾਬਾ ਗੁਰਿੰਦਰ ਸਿੰਘ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਪਟਨਾ ਸਾਹਿਬ ਬੋਰਡ ਦੇ ਮੈਂਬਰ ਨੇ, ਸ੍ਰੀ ਹਜ਼ੂਰ ਸਾਹਿਬ ਬੋਰਡ ਦੇ ਮੈਂਬਰ ਨੇ, ਚੀਫ ਖਾਲਸਾ ਦੀਵਾਨ ਮਹਾਰਾਸ਼ਟਰ ਦੇ ਪ੍ਰਧਾਨ ਅਤੇ ਖਾਲਸਾ ਯੂਨਿਟੀ ਮੁੰਬਈ ਦੇ ਵੀ ਮੈਂਬਰ ਨੇ। ਉਹਨਾਂ ਨੇ ਪੰਜਾਬ ਦੇ ਇਹਨਾਂ ਹਾਲਾਤਾਂ ਤੇ ਬੇਹੱਦ ਚਿੰਤਾ ਪ੍ਰਗਟਾਈ। ਦੱਸ ਦਈਏ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹ ਉਦੋਂ ਤੋਂ ਹੀ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ ਹੜ੍ਹ ਪੀੜਤਾਂ ਦੀ ਲਗਾਤਾਰ ਹਰ ਤਰੀਕੇ ਦੀ ਮਦਦ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਖਾਲਸਾ ਯੂਨਿਟੀ ਦੇ ਅੰਮ੍ਰਿਤਸਰ ਤੋਂ ਮੈਂਬਰ ਹਰਮੀਤ ਸਿੰਘ ਸਲੂਜਾ ਹੋਰਾਂ ਦੀ ਖਾਸ ਤੌਰ ਤੇ ਡਿਊਟੀ ਲਗਾਈ ਗਈ ਹੈ ਕਿ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾ ਕੇ ਜ਼ਰੂਰੀ ਵਸਤਾਂ ਦੀ ਜਾਣਕਾਰੀ ਲੈਣ, ਤਾਂ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਉਹ ਉਹਨਾਂ ਚੀਜ਼ਾਂ ਨੂੰ ਉੱਥੇ ਮੁਹੱਈਆ ਕਰਵਾਇਆ ਜਾ ਸਕੇ। Gurindersinghbawa ਹੋਰਾਂ ਨੇ ਦੱਸਿਆ ਕਿ ਦੀਵਾਲੀ ਤੱਕ ਲੋਕ ਤਾਂ ਅੱਜ ਕੱਲ੍ਹ 2-4 ਦਿਨਾਂ ਦੇ ਵਿੱਚ ਹੀ ਕੰਮ ਮੁਕਾ ਕੇ ਨਿਬੜ ਜਾਂਦੇ ਨੇ, ਪਰ ਬਾਵਾ ਸਾਹਿਬ ਦਾ ਇਹ ਦਾਅਵਾ ਹੈ ਕਿ ਦੀਵਾਲੀ ਤੱਕ ਲਗਾਤਾਰ ਲੋਕਾਂ ਨੂੰ ਰਾਸ਼ਨ, ਦਵਾਈਆਂ, ਪਸ਼ੂਆਂ ਲਈ ਚਾਰਾ, ਡੀਜ਼ਲ ਅਤੇ ਹੋਰ ਜਿਸ ਤਰ੍ਹਾਂ ਦੀ ਵੀ ਕੋਈ ਮਦਦ ਦੀ ਦਰਕਾਰ ਹੋਏਗੀ, ਉਹ ਮੁਹੱਈਆ ਕਰਵਾਈ ਜਾਏਗੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬਾਵਾ ਸਾਹਿਬ ਇਸ ਗੱਲ ਤੇ ਯਕੀਨ ਰੱਖਦੇ ਨੇ ਕਿ ਖੱਬੇ ਹੱਥ ਤੋਂ ਦਾਨ ਦਿਓ ਤਾਂ ਸੱਜੇ ਹੱਥ ਨੂੰ ਪਤਾ ਨਾ ਲੱਗੇ, ਨਹੀਂ ਤਾਂ ਅੱਜ ਕੱਲ੍ਹ ਹੋੜ ਫੋਟੋਆਂ ਦੀ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਸਾਡੀ ਟੀਮ ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਬਿਨਾਂ ਫੋਟੋ ਖਿਚਵਾਇਆਂ ਸਮਾਨ ਵੰਡਦੀ ਹੈ। ਨਾਲ ਹੀ ਉਹਨਾਂ ਪੰਜਾਬੀਆਂ ਨੂੰ ਯਕੀਨ ਦਿਵਾਇਆ ਕਿ ਉਹ ਬਿਨਾਂ ਕਿਸੇ ਦਿਖਾਵੇ ਤੋਂ ਉਹ ਤੇ ਉਹਨਾਂ ਦੀ ਟੀਮ ਨਿਰੰਤਰ ਸੇਵਾਵਾਂ ਜਾਰੀ ਰੱਖੇਗੀ। ਸੋ ਅਸੀਂ ਵੀ ਇਹੀ ਆਸ ਤੇ ਅਰਦਾਸ ਕਰਦੇ ਹਾਂ ਕਿ ਬਾਬਾ ਗੁਰਿੰਦਰ ਸਿੰਘ ਤੇ ਉਹਨਾਂ ਦੀ ਪੂਰੀ ਟੀਮ ਇਸੇ ਤਰ੍ਹਾਂ ਪੰਜਾਬ ਦੀ ਬਾਂਹ ਫੜੀ ਰੱਖਣ, ਕਿਉਂਕਿ ਇਹ ਕੋਈ ਅੱਜ ਕੱਲ੍ਹ ਦੇ ਹੜ੍ਹ ਨਹੀਂ ਹੈ ਕਿ 2-4 ਦਿਨ ਦੀ ਇਹ ਗੱਲ ਹੋਏਗੀ, ਇਹ ਲਗਭਗ 6 ਮਹੀਨੇ, ਸਾਲ ਵੀ ਲੱਗ ਸਕਦਾ ਹੈ ਇਹਨਾਂ ਲੋਕਾਂ ਨੂੰ ਮੁੜ ਤੇ ਲੀਹਾਂ ਤੇ ਆਉਣ ਦੇ ਲਈ। ਔਰ ਜਿਵੇਂ ਬਾਬਾ ਗੁਰਿੰਦਰ ਸਿੰਘ ਹੋਰਾਂ ਨੇ ਕਿਹਾ ਕਿ ਜਦ ਤੱਕ ਇਹਨਾਂ ਦੀ ਜ਼ਿੰਦਗੀ ਪਟੜੀ ਤੇ ਨਹੀਂ ਆਉਂਦੀ, ਤਦ ਤੱਕ ਇਹਨਾਂ ਦੀ ਮਦਦ ਜਾਰੀ ਰਹੇਗੀ। ਸਲੂਟ ਆ ਬਾਬਾ ਸਾਹਿਬ।